ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਹਾਂ ਸੰਦੀਪ ਖਰਲ ਤੇ ਮੇਰੇ ਨਾਲ ਖਬਰਾਂ ਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਪੋਲੀਟੀਕਲ ਐਨਾਲਿਸਿਸਟ ਸ਼ਿਵਿੰਦਰ ਸਿੰਘ ਜੀ। ਸਵਾਗਤ ਬਹੁਤ-ਬਹੁਤ ਸ਼ਿਵਿੰਦਰ ਜੀ।
ਸ਼ੁਕਰੀਆ ਜੀ ਸੰਦੀਪ, ਮਿਹਰਬਾਨੀ ਜੀ।
ਸ਼ਿਵਿੰਦਰ ਜੀ, ਅੱਜ ਪੰਜਵਾਂ ਗੇੜ ਸੀਗਾ ਚੋਣਾਂ ਦਾ ਤੇ 3 ਵਜੇ ਤੱਕ 47% ਵੋਟਾਂ ਪਈਆਂ ਨੇ। ਇਹ ਗਰਮੀ ਦਾ ਅਸਰ ਕਹਿ ਸਕਦੇ ਆ ਜਾਂ ਲੋਕਾਂ ਦਾ ਜਿਹੜਾ ਮਨ ਆ ਉਹ ਉਕਤਾ ਚੁੱਕਾ ਵਾ ਮੌਜੂਦਾ ਸਰਕਾਰ ਤੋਂ?
ਅਸਲ ਵਿੱਚ ਇੰਜ ਲੱਗਦਾ ਕਿ ਦੋਵੇਂ ਦੋਵੇਂ ਚੀਜ਼ਾਂ ਸ਼ਾਮਲ ਨੇ ਇਹਦੇ ਵਿੱਚ। ਇੱਕ ਤਾਂ ਗਰਮੀ ਬਹੁਤ ਜ਼ਿਆਦਾ, ਹੁਣ ਕਈ ਥਾਵਾਂ ਤੇ 45 ਡਿਗਰੀ ਤੱਕ ਦਾ ਤਾਪਮਾਨ ਗਿਆ, 45 ਡਿਗਰੀ ਤੋਂ ਉੱਪਰ ਦਾ ਗਿਆ ਹੈ। ਉਹ ਕਰਕੇ ਮੈਂ ਅੱਜ ਵੀ ਜਦੋਂ ਆਪਣੇ ਬੰਗਾਲ ਦੇ ਕੁਝ ਮਿੱਤਰਾਂ ਨਾਲ ਗੱਲ ਕਰ ਰਿਹਾ ਸੀਗਾ, ਕਿਉਂਕਿ ਬੰਗਾਲ ਦੀ ਕੁਝ ਸੀਟਾਂ ਉੱਤੇ ਵੀ ਅੱਜ ਹੀ ਚੋਣਾਂ ਸੀਗੀਆਂ, ਉਹ ਦੱਸ ਰਹੇ ਸੀਗੇ ਕਿ ਕੁਝ ਲੋਕ ਤਾਂ ਥੋੜਾ ਖਾਸ ਕਰਕੇ ਜਿਹਨੂੰ ਆਪਾਂ ਕਹਿੰਦੇ ਨਾ ਮਿਡਲ ਕਲਾਸ ਹੋ ਗਈ, ਉਹ ਜੀ ਉਹ ਏਸੀ ਛੱਡ ਕੇ ਨਹੀਂ ਜਾਣਾ, ਗਰਮੀ ਬਹੁਤ ਆ, ਗਰਮੀ 'ਚ ਖੜਨਾ ਪਊ, ਜੇ ਅਸੀਂ ਵੋਟ ਪਾਵਾਂਗੇ ਤਾਂ 5 ਵਜੇ ਤੋਂ ਬਾਅਦ ਪਾਵਾਂਗੇ, ਜੇ 5 ਵਜੇ ਦੇ ਕਰੀਬ ਵੋਟ ਪਾਉਣ ਜਾਵਾਂਗੇ, 4 ਵਜੇ ਤੋਂ ਬਾਅਦ ਪਾਉਣ ਜਾਵਾਂਗੇ। ਇਹ ਚੀਜ਼ ਸੀਗੀ ਤੇ ਇਹ ਚੀਜ਼ ਦੇਖਣ ਨੂੰ ਮਿਲੀ ਹੈ। ਤੇ ਹੁਣ ਮਸਲਾ ਇਹ ਆ ਗਿਆ ਕਿ 47% ਦਾ ਤੱਕ ਇੱਕ ਤਾਂ ਇਹ ਕਾਰਨ ਹੈ, ਦੂਜਾ ਇੱਕ ਇਹ ਹੋਰ ਵੀ ਕਾਰਨ ਹੈ ਜਿਹੜਾ ਆਪਾਂ ਆਮ ਤੌਰ ਤੇ ਜਦੋਂ ਤੁਹਾਡੀ ਕਾਡਰ ਵੋਟ ਆ, ਤੁਸੀਂ ਜਜ਼ਬਾਤੀ ਤੌਰ ਤੇ ਜੁੜੇ ਹੁੰਦੇ ਹੋ ਨਾ, ਫਿਰ ਤੁਸੀਂ ਧੁੱਪ ਮੀਂਹ ਹਨੇਰੀ ਦੀ ਪਰਵਾਹ ਨਹੀਂ ਕਰਦੇ। ਜਿਵੇਂ ਕਿ ਸੰਘ ਆਪਣੇ ਕਾਡਰ ਨੂੰ ਲੈ ਕੇ ਆਉਂਦਾ ਹੁੰਦਾ, ਉਹ ਫਿਰ ਮੀਂਹ ਧੁੱਪ ਹਨੇਰੀ ਦੀ ਨਹੀਂ ਪਰਵਾਹ ਕਰਦਾ ਹੁੰਦਾ। ਇਹਦਾ ਮਤਲਬ ਉਹ ਸ਼ਿੱਦਤ ਦੀ ਕਮੀ ਤਾਂ ਜ਼ਰੂਰ ਦਿਖ ਰਹੀ ਆ, ਕਿਉਂਕਿ ਤੁਹਾਨੂੰ ਜਿਹੜਾ ਧੁੱਪ ਵਗੈਰਾ ਤਾਂ ਲੱਗਦੀ ਹੈ ਨਾ, ਜੇ ਤੁਸੀਂ ਉਸ ਤਰ੍ਹਾਂ ਤੁਹਾਡੀ ਜਿਹੜੀ ਪਹਿਲਾਂ ਨਾਲੋਂ ਪ੍ਰਤੀਬੱਧਤਾ ਵਾ, ਡੈਡੀਕੇਸ਼ਨ ਹੈ, ਉਹਦੇ ਵਿੱਚ ਕੋਈ ਕਮੀ ਆਈ ਹੈ, ਉਹ ਆਈ ਹੈ, ਉਹ ਲੱਗ ਰਿਹਾ ਦੇਖਣ ਨੂੰ, ਕਿਉਂਕਿ ਇਹ ਤੋਂ ਪਹਿਲੇ ਪੜਾਅ 'ਚ ਵੀ ਇਹੀ ਹਾਲ ਸੀਗਾ, ਦੂਜੇ 'ਚ ਵੀ ਅਸੀਂ ਦੇਖਿਆ, ਪਹਿਲੇ ਜਿਹੜੇ ਪੜਾਅ ਨੇ ਚਾਰ, ਉਹਨਾਂ ਵਿੱਚ ਵੀ ਉਹ ਚੀਜ਼ ਦੇਖਣ ਨੂੰ ਮਿਲੀ ਹੈ ਵੀ ਜਿਵੇਂ ਜ਼ਿਆਦਾ ਜਿਹੜਾ ਹੈਗਾ ਵੋਟਾਂ ਦਾ ਹੈਗਾ ਰਿਹਾ, ਉਹਦੇ 'ਚ ਘੱਟ ਰਿਹਾ ਪਹਿਲਾਂ ਨਾਲੋਂ। ਇਹ 49 ਸੀਟਾਂ ਵਿੱਚੋਂ ਭਾਜਪਾ ਲਈ ਇਸ ਲਈ ਵੀ ਅਹਿਮ ਨੇ ਕਿ ਜਿਹੜਾ ਐਨਡੀਏ ਗੱਠਜੋੜ ਆ ਬੀਜੇਪੀ ਦੀ ਅਗਵਾਈ ਵਾਲਾ, ਉਹਨੇ ਪਿਛਲੀ ਵਾਰ 40 ਸੀਟਾਂ ਜਿੱਤੀਆਂ ਹੋਈਆਂ ਸੀਗੀਆਂ ਇੱਥੋਂ, ਮਤਲਬ 40 ਸੀਟਾਂ ਉਹਨੇ ਜਿੱਤੀਆਂ ਸੀ, ਹੁਣ 49 ਕੁੱਲ ਸੀਟਾਂ ਨੇ। ਸੋ ਇਸ ਕਰਕੇ ਬੀਜੇਪੀ ਦੇ ਲਈ ਇੱਕ ਬਹੁਤ ਵੱਡੀ ਚੁਣੌਤੀ ਹੈ, ਜਾਂ ਬੀਜੇਪੀ ਵਾਲੇ ਜਿਹੜੇ ਐਨਡੀਏ ਗੱਠਜੋੜ ਲਈ ਇੱਕ ਵੱਡੀ ਜਿਹੜੀ ਇਹ ਚੁਣੌਤੀ ਹੋ ਸਕਦੀ ਹੈ। ਜੀ
ਸ਼ਿਵਿੰਦਰ ਜੀ, ਇਹਦੇ ਨਾਲ ਹੀ ਮਨਪ੍ਰੀਤ ਬਾਦਲ ਜਿਹੜੇ ਆ ਉਹ ਸਰਗਰਮ ਹੋ ਗਏ ਨੇ ਪੋਲਿਟਿਕਸ ਦੇ ਵਿੱਚ। ਉਹਨਾਂ ਨੇ ਇੱਕ ਅਪੀਲ ਕੀਤੀ ਆ, ਆਪਣਾ ਇੱਕ ਵੀਡੀਓ ਮੈਸੇਜ ਸੋਸ਼ਲ ਮੀਡੀਆ ਤੇ ਜਾਰੀ ਕੀਤਾ, ਜਿਹਦੇ ਵਿੱਚ ਉਹਨਾਂ ਨੇ ਵੀ ਮੋਦੀ ਸਾਹਿਬ ਦੀਆਂ ਬੜੀਆਂ ਤਾਰੀਫਾਂ ਕੀਤੀਆਂ।
ਦੇਖੋ, ਮਨਪ੍ਰੀਤ ਬਾਦਲ ਕਾਫੀ ਸਮੇਂ ਤੋਂ ਮੈਦਾਨ ਵਿੱਚ ਦਿਖਾਈ ਨਹੀਂ ਦੇ ਰਹੇ ਸੀ। ਕੁਝ ਲੋਕ ਕਹਿੰਦੇ ਕਿ ਨਾਰਾਜ਼ ਨਾ ਹੋਣ ਕਿਉਂਕਿ ਉਹ ਬਠਿੰਡੇ ਤੋਂ ਟਿਕਟ ਮੰਗ ਰਹੇ ਸੀ। ਉਹ ਕਹਿੰਦੇ ਕਿ ਫਿਰ ਉਹਨਾਂ ਨੇ ਇਲਜ਼ਾਮ ਲਾਇਆ ਕਿ ਮੈਨੂੰ ਇਦਾਂ ਕਹਿਣ ਵਾਲੇ ਜਿਹੜੇ ਮੀਡੀਆ ਵਾਲੇ ਨੇ ਉਹ ਵਿਊ ਲੈਣ ਵਾਲੇ ਨੇ, ਤੇ ਜੋ ਵਿਰੋਧੀ ਪਾਰਟੀਆਂ ਨੇ ਉਹ ਆਪਣੀ ਸਸਤੀ ਰਾਜਨੀਤੀ ਚਮਕਾ ਰਹੀਆਂ। ਕਹਿੰਦੇ ਮੈਂ ਖੁਦ ਬਿਮਾਰ ਰਿਹਾ, ਜਿਹਦੇ ਕਰਕੇ ਮੈਂ ਜਿਹੜਾ ਹੈਗਾ ਨਹੀਂ ਆ ਸਕਿਆ, ਐਕਟਿਵ ਉਸ ਤਰ੍ਹਾਂ ਨਹੀਂ ਹੋ ਸਕਿਆ। ਫਿਰ ਉਹਨਾਂ ਨੇ ਕਿਹਾ ਕਿ ਮੈਨੂੰ ਲੱਗਦਾ ਵੀ ਮੋਦੀ ਤੇ ਅਮਿਤ ਸ਼ਾਹ ਦੀ ਜਿਹੜੀ ਜੋੜੀ ਆ ਇਹੀ ਦੇਸ਼ ਦੇ ਹਿੱਤ ਲਈ ਆ। ਦੇਖੋ, ਮਨਪ੍ਰੀਤ ਬਾਦਲ ਦਾ ਹੁਣ ਕੋਈ ਉਸ ਤਰ੍ਹਾਂ ਜ਼ਮੀਨੀ ਆਧਾਰ ਨਹੀਂ ਰਿਹਾ। ਬਠਿੰਡੇ ਵਿੱਚ ਜਿਸ ਤਰ੍ਹਾਂ ਦਾ ਉਹ ਹਾਰੇ ਨੇ, ਮਤਲਬ ਜਿਹੜੀ ਵਿਧਾਨ ਸਭਾ ਸੀਟ ਤੋਂ, ਤੇ ਉਹ ਤੋਂ ਬਾਅਦ ਵਿੱਚ ਇਹ ਗੱਲ ਸਾਫ਼ ਹੋ ਗਈ ਸੀ, ਉਹਨਾਂ ਨੂੰ ਟਿਕਟ ਵੀ ਤਾਂ ਹੀ ਨਹੀਂ ਮਿਲੀ ਕਿਉਂਕਿ ਬੀਜੇਪੀ ਨੇ ਆਪਣਾ ਸਿਆਸੀ ਆਧਾਰ ਦੇਖਿਆ ਹੋਣਾ ਵੀ ਮਨਪ੍ਰੀਤ ਬਾਦਲ ਦਾ ਕਿੰਨਾ ਕੁ ਮੌਜੂਦਾ ਸਮੇਂ ਆਧਾਰ ਰਿਹਾ। ਠੀਕ ਹੈ ਕਿ ਇੱਕ ਸਮੇਂ ਤਾਂ ਉਹਨੇ 12 ਦੇ ਵਿੱਚ ਤਾਂ ਪੰਜਾਬੀਆਂ ਨੂੰ ਪ੍ਰਭਾਵਿਤ ਵੀ ਕੀਤਾ, ਉਹਨੇ ਪੀਪੀ ਬਣਾ ਕੇ 5% ਵੋਟਾਂ ਵੀ ਲੈ ਲਈਆਂ, ਲੇਕਿਨ ਉਸ ਤੋਂ ਬਾਅਦ ਵਿੱਚ ਉਹ ਕੋਈ ਕਰਿਸ਼ਮਾ ਨਹੀਂ ਕਰ ਸਕੇ। ਜਿਹੜੀ ਇੱਕ ਹੁੰਦੀ ਹੈ ਨਾ, ਲੋਕਾਂ ਨੂੰ ਉਹਦੇ ਤੇ ਯਕੀਨ ਉੱਡ ਗਿਆ ਪੰਜਾਬ ਦੇ ਲੋਕਾਂ ਨੂੰ। ਤਾਂ ਬੀਜੇਪੀ ਵਰਗੀ ਪਾਰਟੀ ਜਦੋਂ ਗਏ, ਜਿਹੜੀ ਕਿ ਪੰਜਾਬ ਦੇ ਵੱਡੇ ਖਿੱਤੇ ਦੇ ਵਿੱਚ ਸਵੀਕਾਰ ਨਹੀਂ ਹੈਗੀ। ਦੂਜੀ ਚੀਜ਼ ਇਹ ਹੈਗੀ ਹੈ ਕਿ ਮਨਪ੍ਰੀਤ ਦਾ ਪਿਛੋਕੜ ਅਕਾਲੀ ਸਿਆਸਤ ਵਿੱਚੋਂ ਆਇਆ ਹੋਇਆ ਹੈਗਾ। ਅਗਰ ਤੁਸੀਂ ਜਦੋਂ ਇੱਕਦਮ ਬੀਜੇਪੀ ਵੱਲ ਜਾਂਦੇ ਹੋ, ਇੱਕ ਰਾਈਟ ਵਿੰਗ ਪਾਰਟੀ ਵੱਲ ਜਾਂਦੇ ਹੋ, ਹਿੰਦੂਤਵੀ ਪੋਲਿਟਿਕਸ ਕਰਨ ਵਾਲੀ ਪਾਰਟੀ ਨਾਲ ਜਾਂਦੇ ਹੋ, ਉਦੋਂ ਜਿਹੜਾ ਹੁਣ ਅਕਾਲੀ ਦਲ ਦਾ ਵੋਟ ਬੈਂਕ ਹੈ, ਕੋਰ ਵੋਟ ਬੈਂਕ, ਉਹ ਪਿੰਡਾਂ 'ਚ ਹੁੰਦਾ ਸੀਗਾ, ਆਪਾਂ ਨੂੰ ਪਤਾ। ਹੁਣ ਪਿੰਡਾਂ ਵਾਲੇ ਬੀਜੇਪੀ ਦਾ ਵਿਰੋਧ ਕਰ ਰਹੇ ਨੇ ਵੱਡੇ ਪੱਧਰ ਦੇ ਉੱਤੇ। ਫਿਰ ਤੁਸੀਂ ਤੁਹਾਡਾ ਸਿਆਸੀ ਕੱਦ ਕਿਵੇਂ ਮਾਪਿਆ ਜਾਵੇ, ਹੈਂ? ਵੱਡਾ ਸਵਾਲ ਇਹ ਹੈਗਾ। ਉਹ ਤੋਂ ਬਾਅਦ ਵਿੱਚ ਬਠਿੰਡੇ ਸ਼ਹਿਰੀ ਵਿੱਚੋਂ ਵੀ ਅਸੀਂ ਦੇਖ ਰਹੇ ਹਾਂ ਵੀ ਕੋਈ ਉਹ ਇਹਨਾਂ ਨੇ ਚੋਣ ਹਾਰ ਗਏ ਸੀ ਵਿਧਾਨ ਸਭਾ ਦੀ। ਇਸ ਕਰਕੇ ਮਨਪ੍ਰੀਤ ਕੀ ਕਹਿੰਦੇ ਨੇ, ਮੈਨੂੰ ਲੱਗਦਾ ਕਿ ਉਹਦਾ ਕੋਈ ਸਿਆਸੀ ਮਾਇਨਾ ਓਨਾ ਨਹੀਂ ਹੈਗਾ। ਇੰਨਾ ਕੁ ਜ਼ਰੂਰ ਪਤਾ ਲੱਗ ਜਾਂਦਾ ਵੀ ਮਨਪ੍ਰੀਤ ਤਾਂ ਬਿਮਾਰ ਸੀਗੇ ਜੀ, ਉਹ ਤਾਂ ਨਹੀਂ ਆਏ, ਉਹਨਾਂ ਨੇ ਇੱਕ ਆਪਣਾ ਸਪਸ਼ਟੀਕਰਨ ਦਿੱਤਾ, ਇਹਨੂੰ ਐਂ ਦੇਖਿਆ ਜਾਏਗਾ ਸ਼ਾਇਦ।
ਮੇਰਾ ਨਾ ਇੱਕ ਸਵਾਲ ਆ ਸ਼ਵਿੰਦਰ ਜੀ, ਜਦੋਂ ਉਹ ਆਪਣਾ ਵੀਡੀਓ ਮੈਸੇਜ ਦੇ ਰਹੇ ਸੀਗੇ ਨਾ, ਉਹਦੇ 'ਚ ਉਹਨਾਂ ਨੇ ਵੀ ਉਹੀ ਗੱਲ ਕੀਤੀ ਜਿਹੜੀ ਭਾਜਪਾ ਜਾਂ ਭਾਜਪਾ ਦਾ ਜਿਹੜਾ ਕਾਡਰ ਕਰਦਾ ਹੁੰਦਾ। ਕਹਿੰਦੇ ਜਦੋਂ ਮੈਂ 45 ਸਾਲ ਪਹਿਲਾਂ ਇੰਗਲੈਂਡ ਪੜ੍ਹਨ ਗਿਆ ਤਾਂ ਉਸ ਵਕਤ ਕਹਿੰਦੇ ਵੀ ਭਾਰਤ ਦੀ ਕੋਈ ਛਵੀ ਬਹੁਤ ਵਧੀਆ ਨਹੀਂ ਸੀ, ਪਰ ਅੱਜ ਹਾਲਾਤ ਕਹਿੰਦੇ ਕੁਝ ਹੋਰ ਨੇ, ਉਹਦਾ ਕਾਰਨ ਕਹਿੰਦੇ ਨਰਿੰਦਰ ਮੋਦੀ ਹੈ। ਤੁਸੀਂ ਇਹਨੂੰ ਕਿੱਦਾਂ ਸਾਰੇ ਇਹ ਸਾਰੇ ਉਹਨਾਂ ਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ, ਇਹ ਸਾਰੇ ਦ੍ਰਿਸ਼ ਨੂੰ ਕਿਵੇਂ ਦੇਖਦੇ ਹੋ? ਲਗਭਗ ਇਦਾਂ ਦੀਆਂ ਗੱਲਾਂ ਤੇ ਭਾਜਪਾ ਦਾ ਜਿਹੜਾ ਕਾਡਰ ਆ, ਜਿਹੜੇ ਉਹਨਾਂ ਦੇ ਵੋਟਰਸ ਆ ਜਾਂ ਸਮਰਥਕ ਆ, ਉਹ ਵੀ ਇਦਾਂ ਦੀਆਂ ਗੱਲਾਂ ਕਰਦੇ ਆ।
ਸਵਾਲ ਇਹ ਹੈਗਾ ਕਿ ਕੀ ਕਾਰਨ ਹੈ ਕਿ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੂੰ, ਮਨਪ੍ਰੀਤ ਨੂੰ ਜੋ ਲੱਗਦਾ ਵੀ ਬੀਜੇਪੀ ਮੋਦੀ ਦੇ ਹੋਣ ਕਰਕੇ ਤਰੱਕੀ ਹੋ ਗਈ ਹੈ, ਤੇ ਦੁਨੀਆ ਦਾ ਸਾਡਾ ਨਕਸ਼ਾ ਕੁਝ ਹੋਰ ਤਰ੍ਹਾਂ ਦੀ ਦਿਖਾ ਰਹੀ ਹੈ। ਡੈਮੋਕ੍ਰੇਸੀ ਜਿਨ੍ਹਾਂ ਮੁਲਕਾਂ 'ਚ ਮਰ ਰਹੀ ਹੈ ਉਹਨਾਂ ਵਿੱਚੋਂ ਅਸੀਂ ਇੱਕ ਹਾਂ। ਜਿਹੜੇ ਮੁਲਕ ਡੈਮੋਕ੍ਰੇਸੀ ਦੇ ਤੌਰ ਤੇ ਖਤਰੇ ਦੀ ਨਿਸ਼ਾਨੀ ਵਿੱਚ ਨੇ, ਜਿਹੜੀਆਂ ਇੰਟਰਨੈਸ਼ਨਲ ਤੌਰ ਤੇ 5-6 ਡੈਮੋਕ੍ਰੇਸੀ ਦੀਆਂ ਮਾਪਦੰਡ ਰੱਖੇ ਗਏ ਨੇ, ਤੇ ਭਾਰਤ ਇੱਕ ਹੈ। ਇਸੇ ਢੰਗ ਨਾਲ ਹੈਪੀਨੈਸ ਇੰਡੈਕਸ, ਖੁਸ਼ਹਾਲੀ ਦੇ ਇੰਡੈਕਸ ਦੇ ਵਿੱਚ ਇੰਡੀਆ ਬਹੁਤ ਪਿੱਛੇ ਚਲਾ ਗਿਆ। ਮੀਡੀਆ ਦੀ ਆਜ਼ਾਦੀ ਦੇ ਮਾਮਲੇ ਵਿੱਚ ਭਾਰਤ ਖਿਸਕ ਕੇ ਬਹੁਤ ਪਿੱਛੇ ਆ ਗਿਆ ਜੀ। ਤੇ ਹੁਣ ਇਹਦੇ ਨਾਲ ਹੀ ਤੁਸੀਂ ਦੇਖੋ ਕਿ ਜਿਹੜੀ ਛੋਟੇ ਬੱਚੇ ਹੁੰਦੇ ਨੇ 5 ਸਾਲ ਤੱਕ ਦੇ, ਉਹ ਕੁਪੋਸ਼ਣ ਦੇ ਸ਼ਿਕਾਰ ਦੇ ਵਿੱਚ ਦੇ ਮਾਮਲੇ 'ਚ ਦੇਖਿਆ ਜਾਵੇ ਅੰਕੜੇ, ਭਾਰਤ ਦੀ ਹਾਲਤ ਬੰਗਲਾਦੇਸ਼ ਤੋਂ ਮਾੜੀ ਹੈ, ਸ਼੍ਰੀਲੰਕਾ ਤੋਂ ਮਾੜੀ ਹੈ। ਤਾਂ ਇਸੇ ਤਰ੍ਹਾਂ ਭਾਰਤ ਨੂੰ ਕੌਮਾਂਤਰੀ ਮੀਡੀਆ ਕਿਵੇਂ ਦੇਖ ਰਿਹਾ ਤੇ ਜਿਹੜੇ ਉੱਥੇ ਦੇ ਚਿੰਤਕ ਨੇ ਭਾਰਤ ਨੂੰ ਕਿਵੇਂ ਦੇਖ ਰਹੇ ਨੇ, ਭਾਰਤ ਜੇ ਇਹ ਸਾਰੇ ਕੁਝ ਤਾਂ ਕਿਸੇ ਤੋਂ ਲੁਕਿਆ ਨਹੀਂ ਹੋਇਆ ਵੀ ਦੁਨੀਆ ਕਿਵੇਂ ਦੇਖ ਰਹੀ ਹੈ। ਸੋ ਜੇ ਮਨਪ੍ਰੀਤ ਬਾਦਲ ਕੋਈ ਖੁਸ਼ਫਹਿਮੀ ਚ ਹੈ ਜਾਂ ਲੋਕਾਂ ਨੂੰ ਮੂਰਖ ਬਣਾਉਣਾ ਚਾਹੁੰਦੇ, ਉਹਨਾਂ ਦੀ ਆਪਣੀ ਇੱਛਾ ਹੋ ਸਕਦੀ ਹੈ।
ਅੱਛਾ, ਤੁਸੀਂ ਉਹ ਰਵਨੀਤ ਬਿੱਟੂ ਤੇ ਸਿਮਰਨਜੀਤ ਬੈਂਸ ਵਾਲਾ ਇੱਕ ਆਡੀਓ ਜਿਹੜਾ ਵਾਇਰਲ ਹੋਇਆ ਉਹ ਵੀ ਸੁਣਿਆ ਹੋਣਾ। ਹੁਣ ਇੱਕ ਪਾਸੇ ਰਵਨੀਤ ਬਿੱਟੂ ਜਿਹੜੇ ਆ ਉਹ ਕਿਹੋ ਜਿਹੀਆਂ ਸ਼ਬਦਾਵਲੀ ਭਾਜਪਾ ਵਾਸਤੇ ਵਰਤ ਰਹੇ ਆ ਤੇ ਦੂਸਰੇ ਪਾਸੇ ਭਾਜਪਾ ਦੇ ਹੀ ਮਨਪ੍ਰੀਤ ਬਾਦਲ ਜਿਹੜੇ ਆ ਉਹ ਬੜਾ ਸਾਰਾ ਵਡਿਆ ਰਹੇ ਆ, ਬਹੁਤ ਵੱਡੇ ਤਰੀਕੇ ਦੇ ਨਾਲ ਵੱਡੀ ਪਿਕਚਰ ਜਿਹੜੀ ਆ ਵੱਡਾ ਤਰੀਕੇ ਦੇ ਨਾਲ ਪੋਰਟਰੇ ਕਰ ਰਹੇ ਆ।
ਦੇਖੋ, ਗੱਲ ਇਹ ਹੈਗੀ ਹੈ ਕਿ ਰਵਨੀਤ ਬਿੱਟੂ ਤਾਂ ਹਾਲੇ ਕੁਝ ਸਮਾਂ ਪਹਿਲਾਂ, ਕੁਝ ਮਹੀਨੇ ਪਹਿਲਾਂ ਹੀ ਬੀਜੇਪੀ ਨੂੰ ਗਾਲਾਂ ਕੱਢਦਾ ਹੁੰਦਾ ਸੀਗਾ। ਉਹਦੀ ਬੋਲੀ ਵੀ ਇਹ ਸੀਗੀ ਕਿ ਇਹ ਤਾਂ ਜੀ ਲੜਾਉਣ ਵਾਲੀ ਪਾਰਟੀ ਹੈ ਫਲਾਨਾ।
ਹੁਣ ਉਹ ਜਾ ਕੇ ਹੁਣ ਉਹਦੀ ਜਿਹੜੀ ਭਾਸ਼ਾ ਬਿਲਕੁਲ ਹੀ ਵੱਖਰੀ ਹੈਗੀ ਆ। ਹੁਣ ਉਹ ਹਿੰਦੂਤਵੀ ਪੱਤਾ ਵੀ ਖੇਡ ਰਿਹਾ ਆਪਣੇ ਲੁਧਿਆਣੇ ਦੇ ਹਲਕੇ ਦੇ ਵਿੱਚ। ਮਸਲਾ ਇਹ ਹੈਗਾ ਕਿ ਇਹਨਾਂ ਲੋਕਾਂ ਦੀ ਜ਼ਮੀਨ ਖਿਸਕ ਚੁੱਕੀ ਹੈ, ਚਾਹੇ ਰਵਨੀਤ ਬਿੱਟੂ ਹੋਵੇ, ਚਾਹੇ ਹੋਵੇ ਮਨਪ੍ਰੀਤ ਬਾਦਲ। ਜਦੋਂ ਤੁਹਾਡੀ ਜ਼ਮੀਨ ਖਿਸਕ ਚੁੱਕੀ ਹੁੰਦੀ ਹੈ, ਫਿਰ ਜਿਵੇਂ ਉਹ ਇੱਕ ਮੁਹਾਵਰਾ ਨਾ ਵੀ ਜਦੋਂ ਕਿਸੇ ਨੂੰ ਗਾਉਣਾ ਨਹੀਂ ਆਉਂਦਾ ਫਿਰ ਆਲ ਪਤਾਲ ਗਾਉਂਦਾ, ਤੇ ਜਦੋਂ ਫਿਰ ਬੰਦਾ ਆਲ ਪਤਾਲ ਗਾਉਂਦਾ ਫਿਰ ਉਹ ਕਈ ਤਰ੍ਹਾਂ ਦੀਆਂ ਹਰਕਤਾਂ ਕਰਦਾ। ਉਹਦੀ ਜਿਹੜੀ ਹੈਗੀ ਹੈ ਰਿਫਲੈਕਸ਼ਨ ਹੈ, ਉਹ ਤੁਹਾਨੂੰ ਮਨਪ੍ਰੀਤ ਬਾਦਲ ਜਾਂ ਬਿੱਟੂ ਵਰਗੇ ਲੀਡਰਾਂ ਦੇ ਰੂਪ 'ਚ ਦਿਖ ਸਕਦੀ ਹੈ।
ਅੱਛਾ, ਦੂਸਰੇ ਪਾਸੇ ਇੱਕ ਹੋਰ ਮੁੱਦਾ ਪ੍ਰਵਾਸੀ ਭਾਰਤੀਆਂ ਦਾ, ਜਿਹੜੇ ਪ੍ਰਵਾਸੀ ਮਜ਼ਦੂਰ ਆ, ਮਾਫ ਕਰਨਾ, ਪ੍ਰਵਾਸੀ ਮਜ਼ਦੂਰਾਂ ਦਾ। ਪ੍ਰਵਾਸੀ ਮਜ਼ਦੂਰ ਜਿਹੜੇ ਆ ਉਹ ਤਾਂ ਇੱਕ ਬਹੁਤ ਵੱਡਾ ਵੋਟ ਬੈਂਕ ਹੈ ਤੇ ਮੋਦੀ ਸਰਕਾਰ ਜਿਹੜੀ ਹੈ ਉਹ ਉਸ ਕਾਡਰ ਦੇ ਉੱਤੇ ਜਿਹੜਾ ਰਾਜ ਕਰਦੇ ਆ। ਖਾਸ ਤੌਰ ਤੇ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹ ਤਾਂ ਆਉਂਦੇ ਯੂਪੀ ਬਿਹਾਰ ਚੋਂ ਆ, ਹੁਣ ਉਹ ਵੀ ਨਿਸ਼ਾਨੇ ਦੇ ਉੱਤੇ ਨੇ।
ਨਹੀਂ, ਦੋ ਚੀਜ਼ਾਂ ਹੈਗੀਆਂ ਨੇ ਇਹਦੇ ਵਿੱਚ। ਪਹਿਲੀ ਗੱਲ ਤਾਂ ਮੈਂ ਇਹ ਧਾਰਨਾ ਨਾਲ ਸਹਿਮਤ ਨਹੀਂ ਕਿ ਪ੍ਰਵਾਸੀ ਮਜ਼ਦੂਰ ਸਾਰੇ ਹੀ ਬੀਜੇਪੀ ਨੂੰ ਵੋਟ ਪਾਉਂਦੇ ਨੇ। ਉਹਦਾ ਕਾਰਨ ਕੀ ਹੈ ਕਿ ਬਿਹਾਰ ਤੇ ਯੂਪੀ ਚੋਂ ਆਉਂਦੇ ਨੇ। ਬਿਹਾਰ ਦੀ ਜਿਹੜੀ ਲੰਮੀ ਪੋਲਿਟਿਕਸ ਆ ਉਹ ਲਾਲੂ ਯਾਦਵ ਨਾਲ ਜੁੜੀ ਹੋਈ ਰਹੀ ਹੈ ਤੇ ਨਤੀਸ਼ ਨਾਲ ਜੁੜੀ ਰਹੀ ਹੈ, ਖਾਸ ਕਰਕੇ ਲਾਲੂ ਪ੍ਰਸਾਦ ਯਾਦਵ ਨਾਲ, ਕਿਉਂਕਿ ਬਿਹਾਰ ਦੇ ਜਿਹੜੇ ਮਜ਼ਦੂਰ ਆਉਂਦੇ ਨੇ ਇਹ ਕੋਈ ਬਹੁਤ ਅਪਰ ਕਲਾਸ ਫੈਮਿਲੀ ਚੋਂ ਨਹੀਂ ਆਉਂਦੇ ਹੈਗੇ, ਇਹ OBC ਜਾਂ BC category ਉਹਨਾਂ ਚੋਂ ਆਉਂਦੇ ਹੈਗੇ ਨੇ। ਤੇ ਇਹਨਾਂ ਦੇ ਉਦੋਂ ਤੱਕ ਦੀ ਜਿਹੜੀ ਸਾਰੀ ਪੋਲਿਟਿਕਸ ਸੀ, ਜਦੋਂ ਤੱਕ ਕਿਸੇ ਨੂੰ 20 ਸਾਲ ਹੋ ਗਏ ਆਇਆਂ ਨੂੰ, 10 ਸਾਲ ਹੋ ਗਏ, 15 ਸਾਲ ਹੋ ਗਏ, ਉਹ ਰਾਸ਼ਟਰੀ ਜਨਤਾ ਦਲ ਦੇ ਨੇੜੇ ਤੇੜੇ ਘੁੰਮਦੀ ਸੀ। ਰਾਸ਼ਟਰੀ ਜਨਤਾ ਦਲ ਜਿਹੜਾ ਹੈਗਾ ਇੰਡੀਆ ਅਲਾਇੰਸ ਦਾ ਹਿੱਸਾ ਹੈਗਾ, ਤੇ ਇਸੇ ਤਰ੍ਹਾਂ ਕੁਛ ਨਤੀਸ਼ ਦੇ ਆਲੇ ਦੁਆਲੇ ਘੁੰਮਦੀ ਸੀ, ਕੁਛ ਚਲੋ ਬੀਜੇਪੀ ਦੇ ਆਲੇ ਦੁਆਲੇ ਘੁੰਮਣ ਲੱਗ ਗਈ ਹੋਣੀ ਰਾਮ ਮੰਦਿਰ ਵਗੈਰਾ ਦੇ ਨਾਲ। ਇੱਕ ਤਾਂ ਇਹ ਹੈਗਾ ਵੀ ਇਹ ਖੁਦ ਇਹ ਵੀ ਇੱਕ ਧਿਰਾਂ 'ਚ ਵੰਡੇ ਹੋਏ ਆ। ਜਦੋਂ ਅਸੀਂ ਐਂ ਦੇਖਦੇ ਆ ਨਾ ਵੀ ਪ੍ਰਵਾਸੀ ਸਾਰੇ ਹੀ ਮੋਦੀ ਦੇ ਹੋਣਗੇ ਜਾਂ ਫਲਾਨਾ, ਉਹ ਵੀ ਇੱਕ ਸਾਨੂੰ ਵਹਿਮ ਹੁੰਦਾ। ਉਹ ਜਦੋਂ ਫਿਰ ਸਾਡਾ ਤਰੀਕਾ ਦੇਖਣ ਦਾ ਕਮਿਊਨਲ ਹੈ, ਇਹਦਾ ਮਤਲਬ ਇਹ ਹੈਗਾ ਜਿਵੇਂ ਪੰਜਾਬ ਦੇ ਲੋਕ ਕਈ ਹਿੱਸਿਆਂ 'ਚ ਵੰਡੇ ਹੋਏ ਨੇ, ਜਿਹੜੇ ਯੂਪੀ ਬਿਹਾਰ ਦੇ ਵੀ ਵੰਡੇ ਹੋਏ ਨੇ। ਅੱਛਾ, ਯੂਪੀ ਵਾਲੇ ਕੁਝ ਕਾਫੀ ਵੱਡੀ ਗਿਣਤੀ ਜਿਹੜੀ OBC category ਹੈ, ਯਾਦਵ ਵਗੈਰਾ ਨੇ, ਉਹ ਸਪਾ ਵੱਲ ਸੀਗੇ, ਕੁਝ ਪੁਰਾਣੇ ਕਾਂਗਰਸੀ ਨੇ ਮਾੜੇ ਮੋਟੇ, ਕੁਝ ਮਾਇਆਵਤੀ ਕੰਨੀ ਵੰਡੇ ਹੋਏ ਸੀ, ਕੁਝ ਨੇ ਜਿਹੜਾ ਲੋਕਲ ਲੈਵਲ ਦੇ ਹੋਰ ਦਲ ਨੇ ਉਹਨਾਂ 'ਚ ਵੰਡੇ ਹੋਏ ਸੀਗੇ, ਫਿਰ ਜਾ ਕੇ ਬੀਜੇਪੀ ਦਾ ਵੀ ਨੰਬਰ ਆਉਂਦਾ ਸੀਗਾ। ਉਹ ਕਹਿਣ ਦਾ ਮਤਲਬ ਕੀ ਆ ਕਿ ਉਹਨਾਂ ਦੇ ਵਿੱਚ ਵੀ ਆ ਫਿਰ ਜਦੋਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਦੇ ਆ ਵੀ ਜਾਂ ਮੰਨ ਲਓ ਕਿ ਅਖਿਲੇਸ਼ ਦਾ ਬੰਦਾ ਹੈਗਾ, ਉਹ ਤਾਂ ਉਹਨੂੰ ਇਹੀ ਕਹੇਗਾ ਨਾ ਵੀ ਐਤਕੀ ਇੰਡੀਆ ਅਲਾਇੰਸ ਆ ਭਾਈ, ਉਹਨੂੰ ਵੋਟ ਪਾਉਣੀ ਹੈ, ਮੋਦੀ ਨੂੰ ਨਹੀਂ ਪਾਉਣੀ ਹੈਗੀ। ਜਿਹੜਾ ਬੀਜੇਪੀ ਦਾ ਉਹ ਬੀਜੇਪੀ ਨੂੰ ਪਾਏਗਾ, ਉਹਦੇ ਵਿੱਚ ਕੋਈ ਦੋ ਰਾਏ ਨਹੀਂ। ਜਿਹੜਾ ਫਿਰ ਕੋਈ ਕਾਂਗਰਸ ਨਾਲ ਜੁੜਿਆ ਹੋਇਆ ਉਹ ਉਹਨੂੰ ਕਹੇਗਾ ਵੀ ਤੂੰ ਕਾਂਗਰਸ ਨਾਲ ਪਾਉਣੀ ਆ। ਇਹੀ ਕਾਰਨ ਇਹਦੀ ਇੱਕ ਸਿੰਪਲ ਜਿਹੀ ਉਦਾਹਰਨ ਹੈ। ਲੁਧਿਆਣਾ ਭਰਿਆ ਹੋਇਆ ਨਾ, ਤੁਸੀਂ ਕਹਿੰਦੇ ਹੋ ਵੱਡੀ ਗਿਣਤੀ 'ਚ ਪ੍ਰਵਾਸੀ ਮਜ਼ਦੂਰਾਂ ਨਾਲ। ਪਿਛਲੀ ਵਾਰ ਕਿਹੜੀ ਪਾਰਟੀ ਜਿੱਤੀ ਸੀ? ਕਾਂਗਰਸ ਪਾਰਟੀ ਜਿੱਤੀ ਸੀ। ਨਹੀਂ ਤਾਂ ਫਿਰ ਅਕਾਲੀ ਦਲ ਦਾ ਉਮੀਦਵਾਰ ਜਿੱਤਣਾ ਚਾਹੀਦਾ ਸੀ, ਉਦੋਂ ਗੱਠਜੋੜ ਸੀਗਾ, ਮੋਦੀ ਦੇ ਨਾਂ ਤੇ ਵੋਟ ਪੈਣੀ ਚਾਹੀਦੀ ਸੀ। ਫਿਰ ਆਪਾਂ ਇਹ ਤੋਂ ਗਾਹਾਂ ਫਿਰ ਗੱਲ ਕਰ ਲੈਂਦੇ ਹਾਂ, ਆਪਣੇ 14 ਦੀ ਗੱਲ ਕਰ ਲੈਂਦੇ ਹਾਂ। 14 ਦੇ ਵਿੱਚ ਵੀ ਕਾਂਗਰਸ ਪਾਰਟੀ ਜਿੱਤੀ ਸੀਗੀ, ਰਵਨੀਤ ਬਿੱਟੂ ਜਿੱਤਿਆ ਸੀਗਾ, ਤੇ ਸੈਕੰਡ ਕੌਣ ਆਇਆ ਸੀ? ਫੂਲਕਾ, ਉਹ ਵੀ ਥੋੜੇ ਜਿਹੇ ਫਰਕ ਨਾਲ। ਤੇ ਅਕਾਲੀ ਦਲ ਜਿਹਦਾ ਕਿ ਬੀਜੇਪੀ ਨਾਲ ਗੱਠਜੋੜ ਸੀ, ਉਹ ਤੀਜੇ ਨੰਬਰ ਤੇ ਆਏ ਸੀ। ਅੱਛਾ, ਫਿਰ ਇਦੋਂ ਗਾਹਾਂ ਗੱਲ ਕਰ ਲੈਂਦੇ ਹਾਂ, 2000 ਆਪਾਂ 9 ਦੀ ਗੱਲ ਕਰ ਲੈਂਦੇ ਹਾਂ, ਉਦੋਂ ਕੌਣ ਜਿੱਤਿਆ ਸੀ? ਉਦੋਂ ਮਨੀਸ਼ ਤਿਵਾੜੀ ਜਿੱਤਿਆ ਸੀਗਾ, ਜਿਹੜਾ ਕਿ ਕਾਂਗਰਸੀ ਸੀਗਾ। ਸੋ ਇਸ ਕਰਕੇ ਮੈਨੂੰ ਇਹਦੇ ਵਿੱਚ ਕੋਈ ਦਮ ਨਹੀਂ ਲੱਗਦਾ ਹੈਗਾ ਇਹਦੇ ਵਿੱਚ। ਅੱਛਾ, ਫਿਰ ਜਲੰਧਰ ਆ ਜਾਂਦੇ ਤੁਹਾਡੇ।
ਜਲੰਧਰ ਦੇ ਵਿੱਚ ਜੇ ਆਪਾਂ ਇੱਕ ਪੈਮਾਨਾ ਮੰਨੀਏ, ਜਲੰਧਰ ਦੇ ਵਿੱਚੋਂ ਪਿਛਲੀ ਵਾਰ ਕਿਹੜੀ ਪਾਰਟੀ ਜਿੱਤੀ ਸੀ ਬਈ? ਕਾਂਗਰਸ ਪਾਰਟੀ ਜਿੱਤੀ ਸੀਗੀ। ਅੱਛਾ, ਫਿਰ ਆਪਾਂ ਜਿਹੜਾ ਹੈਗਾ ਇਹ ਤੋਂ ਗਾਹਾਂ ਆ ਜਾਂਦੇ ਹਾਂ, ਉਦੋਂ ਵੀ ਕੋਈ ਉਸ ਤਰ੍ਹਾਂ ਨਹੀਂ ਹੋਇਆ। ਸੋ ਇਹਦਾ ਮਤਲਬ ਕੀ ਹੈਗਾ ਵੀ ਇਹ ਜਿਹੜਾ ਇੱਕ ਨਾ ਢੰਗ ਹੈ ਦੇਖਣ ਦਾ ਵੀ ਬਿਹਾਰ ਦੇ ਸਾਰੇ ਭਾਜਪਾਈ, ਯੂਪੀ ਦੇ ਸਾਰੇ ਭਾਜਪਾਈ, ਇਹ ਸ਼ਾਇਦ ਕਮਿਊਨਲ ਢੰਗ ਹੈ ਦੇਖਣ ਦਾ ਵੀ ਸਾਨੂੰ ਲੱਗਦਾ ਵੀ ਜਿਹੜਾ ਬਿਹਾਰੀ ਹੈ ਉਹ ਤਾਂ ਜੀ ਹਿੰਦੂ ਹੈ, ਉਹ ਤਾਂ ਜਿਹੜਾ ਇਹੋ ਜਿਹਾ ਹੀ ਹੈ, ਉਹ ਤਾਂ ਆਈਂ ਹੈ। ਜਿਹੜਾ ਹੁਣ ਖਹਿਰੇ ਦੀ ਮੰਗ ਹੈ ਵੀ ਜੀ ਪੰਜਾਬ ਦੇ ਵਿੱਚ ਲਾਉਂਦੇ ਨੇ ਉੱਤੇ ਯੂਪੀ ਵਾਲੀ ਤਰਜ਼ ਤੇ ਰੋਕ ਲਾਈ ਜਾਵੇ ਜਾਂ ਆਪਣੇ ਹਿਮਾਚਲ ਵਾਲੀ ਤਰਜ਼ ਉੱਤੇ ਰੋਕ ਲਾਈ ਜਾਵੇ, ਇਹਦੇ ਵਿੱਚ ਇੱਕ ਵੱਡਾ ਫਾਲਟ ਲਾਈਨ ਹੈਗੀ ਆ। ਇਹ ਤਾਂ ਕਿਹਾ ਜਾ ਸਕਦਾ ਵੀ ਭਾਈ ਸਰਕਾਰਾਂ ਉੱਥੇ ਰੁਜ਼ਗਾਰ ਕਰਨ ਵੀ ਛੇਤੀ ਨਾਗਰਿਕਤਾ ਕੋਈ ਛੇਤੀ ਨਾ ਲੈ ਸਕੇ, ਉਹਦੇ ਵਿੱਚ ਦੇਖਿਆ ਜਾਵੇ, ਉਹ ਤਾਂ ਹੋ ਸਕਦਾ ਹੈਗਾ। ਪਰ ਜੇ ਕੋਈ ਕਿਸੇ ਨੂੰ ਰਹਿੰਦੇ ਹੀ 10 ਸਾਲ ਹੋ ਗਏ, ਤੁਸੀਂ ਰੋਕ ਨਹੀਂ ਸਕਦੇ ਸੰਵਿਧਾਨ ਦੇ ਮੁਤਾਬਕ, ਤਾਂ ਅਗਲਾ ਕਿਤੇ ਵੀ ਰਹਿ ਸਕਦਾ, ਰਹਿ ਕੇ ਨਾਗਰਿਕਤਾ ਲੈ ਸਕਦਾ। ਹਿਮਾਚਲ ਵਾਲਾ ਮਾਮਲਾ, ਨਾਰਥ ਈਸਟ ਵਾਲਾ ਮਾਮਲਾ ਜਾਂ ਕਸ਼ਮੀਰ ਵਾਲਾ ਮਾਮਲਾ, ਉਹ ਡਿਫਰੈਂਟ ਹੈ। ਹਿਮਾਚਲ ਨੂੰ ਕੁਝ ਵਿਸ਼ੇਸ਼ ਰਾਈਟਸ ਮਿਲੇ ਹੋਏ ਨੇ ਕਿਉਂਕਿ ਪਹਾੜੀ ਇਲਾਕਾ ਹੈਗਾ, ਤਾਂ ਜੋ ਜਿਹੜੇ ਉਹਦੀ ਪਹਾੜੀ ਇਲਾਕੇ ਦੀ ਸੁੰਦਰਤਾ ਜਾਂ ਜਿਹੜੀ ਖੂਬਸੂਰਤੀ ਉਹ ਯਥਾ ਸਥਿਤੀ 'ਚ ਰਹੇ। ਕਸ਼ਮੀਰ ਨੂੰ 370 ਤਹਿਤ ਮਿਲੇ ਹੋਏ ਸੀਗੇ ਉਹ ਅਧਿਕਾਰ, ਤੇ ਮੌਜੂਦਾ ਸਮੇਂ ਉਹ ਨਹੀਂ ਰਹੇ। ਨਾਰਥ ਈਸਟ ਨੂੰ ਵੀ ਉਸ ਤਰ੍ਹਾਂ ਦੇ ਕੁਝ ਅਧਿਕਾਰ ਮਿਲੇ ਹੋਏ ਸੀ ਉਹਨਾਂ ਦੇ ਆਪਣੇ ਇਲਾਕੇ ਦੀ ਕੁਝ ਖਾਸ ਕਾਰਨਾਂ ਕਰਕੇ, ਜਦਕਿ ਉਹ ਸਾਰੇ ਇੰਡੀਆ ਦੇ ਵਿੱਚ ਨਹੀਂ ਹੈਗੇ। ਉਹਦੀ ਜਿਵੇਂ ਉੱਤਰਾਖੰਡ ਨੂੰ ਮਿਲੇ ਹੋਏ ਨੇ ਕਿਉਂਕਿ ਪਹਾੜੀ ਇਲਾਕਾ, ਉੱਥੇ ਇੱਕਦਮ ਲੰਮਾ ਪ੍ਰਵਾਸ ਹੋ ਜਾਊਗਾ, ਉਹ ਪਹਾੜੀ ਨਹੀਂ ਰਹੇਗਾ। ਉੱਥੇ ਜੇ ਪਹਾੜੀ ਨਹੀਂ ਰਹੇਗਾ ਤਾਂ ਕੁਦਰਤ ਦਾ ਕਹਿਰ ਵਰਸੂਗਾ ਉੱਥੇ। ਉਹਦੇ ਕੁਝ ਕਾਰਨ ਨੇ ਤਥਾਤਮਕ ਰੂਪ ਵਿੱਚ, ਜਿਵੇਂ ਜਿਹੜਾ ਖਹਿਰਾ ਕਹਿ ਰਿਹਾ। ਅੱਛਾ, ਦੂਜਿਆਂ ਨੂੰ ਜਿਹੜਾ ਕਾਊਂਟਰ ਕਰ ਰਿਹਾ ਬਿੱਟੂ, ਉਹ ਕਾਊਂਟਰ ਕਰਨ ਦਾ ਢੰਗ ਵੀ ਗਲਤ ਹੈ, ਉਹ ਕਮਿਊਨਲ ਰੂਪ ਚ ਕਰਨ ਲੱਗਿਆ ਹੋਇਆ ਕਾਊਂਟਰ ਜਿਹੜਾ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਖਹਿਰਾ ਟੈਕਨੀਕਲ ਤੌਰ ਤੇ ਗਲਤ ਹੈ, ਜਿਹੜਾ ਉਹਦਾ ਜਵਾਬ ਦੇ ਰਿਹਾ ਬਿੱਟੂ ਉਹ ਕਮਿਊਨਲ ਰੂਪ ਚ ਦੇ ਰਿਹਾ ਜੀ।
ਇਹਦੇ ਨਾਲ ਹੀ ਸ਼ਵਿੰਦਰ ਜੀ, ਸ਼ਮਸ਼ੇਰ ਸਿੰਘ ਦੂਲੋ ਨੇ ਜਿਹੜੇ ਸਵਾਲ ਚੁੱਕੇ ਆ, ਇਲਜ਼ਾਮ ਲਗਾਏ ਆ ਪੰਜਾਬ ਦੇ ਦੋ ਸਾਬਕਾ ਮੁੱਖ ਮੰਤਰੀਆਂ ਦੇ ਉੱਤੇ, ਉਹ ਕੀ ਇਲਜ਼ਾਮ ਨੇ, ਉਹ ਪੂਰੀ ਕੀ ਸਥਿਤੀ ਹੈ ਜੀ?
ਦੇਖੋ, ਸ਼ਮਸ਼ੇਰ ਸਿੰਘ ਦੂਲੋਂ ਦੀ ਨਾ ਇੱਕ ਚੀਜ਼ ਸਾਫ਼ ਨੋਟ ਕਰਨ ਵਾਲੀ ਆ, ਉਹ ਕਾਫੀ ਸਮੇਂ ਤੋਂ ਨਾ ਆਪਣੀ ਸੱਤਾ ਦੀ ਜਿਹੜੀ ਆਪਣੀ ਪਾਵਰ ਹੁੰਦੀ ਹੈ ਉਹਦੇ ਲਈ ਉਹ ਜੂਝ ਰਹੇ ਹੈਗੇ ਨੇ। ਕਾਂਗਰਸ ਪਾਰਟੀ 'ਚ ਕੋਈ ਬੁੱਕਤ ਨਹੀਂ ਪਈ ਤੇ ਬੁੱਕਤ ਨਾ ਪੈਣ ਕਰਕੇ ਉਹ ਤੋਂ ਬਾਅਦ ਉਹਨਾਂ ਨੇ ਇੱਧਰ ਉੱਧਰ ਵੀ ਦੇਖਣ ਦੀ ਕੋਸ਼ਿਸ਼ ਕੀਤੀ ਵੀ ਯਾਰ ਵੀ ਇੱਧਰ ਉੱਧਰ ਸਾਡਾ ਕੋਈ ਚਲ ਮੁੱਲ ਪੈ ਜਾਊਗਾ, ਉੱਧਰ ਉੱਧਰ ਵੀ ਮੁੱਲ ਨਹੀਂ ਪਿਆ ਹੈਗਾ। ਸੋ ਇਹਦੇ ਕਰਕੇ ਹੁਣ ਉਹ ਕਾਂਗਰਸ ਪਾਰਟੀ ਦੇ ਜਿਹੜੇ ਆਪਣੇ ਹੀ ਲੀਡਰ ਹੈਗੇ ਨੇ ਉਹਨਾਂ ਦੇ ਉੱਤੇ ਜਿਹੜਾ ਹੈਗਾ ਉਹ ਦੋਸ਼ ਲਾ ਰਹੇ ਨੇ। ਚਲੋ ਹੁਣ ਮੰਨ ਲਿਆ ਕਿ ਆ ਤਾਂ ਅਮਰਿੰਦਰ ਸਿੰਘ ਤਾਂ ਉੱਥੋਂ ਨਿਕਲੇ ਹੋਏ ਹੈਗੇ ਨੇ ਕਿ ਜਿਹੜੇ ਇਹਦੇ ਵਿੱਚੋਂ ਛੱਡ ਗਏ ਨੇ, ਬੀਜੇਪੀ ਚਲੇ ਗਏ ਨੇ। ਫਿਰ ਉਹ ਚੰਨੀ ਤੇ ਲਾ ਰਹੇ ਨੇ। ਮੇਨ ਤਾਂ ਕਰਪਸ਼ਨ ਵਾਲਾ ਹੀ ਮਾਮਲਾ ਉਹਨਾਂ ਨੇ ਚੱਕਿਆ ਹੈਗਾ ਵੀ ਇਹਦੇ ਵਿੱਚ ਜਿਹੜਾ ਹੈਗਾ ਇਹਨਾਂ ਨੇ ਇਦਾਂ ਕੀਤਾ, ਪੁਰਾਣੇ ਸਮੇਂ 'ਚ ਉਦਾਂ ਕੀਤਾ। ਇਹਦੇ ਵਿੱਚ ਸਾਬਕਾ ਜਿਹੜੇ ਪ੍ਰਧਾਨ ਦੂਲੋ ਨੇ ਉਹਨਾਂ ਨੇ ਕਾਂਗਰਸੀ ਲੀਡਰਾਂ ਤੇ ਹਮਲਾ ਕੀਤਾ, ਕਿਹਾ ਕਿ ਚੰਨੀ ਤੇ ਅਮਰਿੰਦਰ ਨੂੰ ਖਾਸ ਕਰਕੇ ਲਿਆ, ਕਿਹਾ ਕਿ ਚੰਨੀ ਦੇ ਜਿਹੜਾ ਭਰਾ ਮਨਮੋਹਨ ਸਿੰਘ ਆ, ਲੁਧਿਆਣੇ ਦੇ 100 ਕਰੋੜ ਦੇ ਸਿਟੀ ਸੈਂਟਰ ਘੁਟਾਲੇ ਵਿੱਚ ਉਹ ਸ਼ਾਮਲ ਸੀਗਾ। ਫਿਰ ਉਹਨਾਂ ਨੇ ਇਹ ਵੀ ਆਖਿਆ ਕਿ 2007 ਵਿੱਚ ਕਾਂਗਰਸ ਨੇ ਚੰਨੀ ਨੂੰ ਟਿਕਟ ਨਹੀਂ ਦਿੱਤੀ ਸੀ ਤਾਂ ਇਹ ਆਜ਼ਾਦ ਖੜਾ ਹੋ ਗਿਆ। ਕੈਪਟਨ ਨੇ ਜਿਹੜਾ ਇਹਦੀ ਅੰਦਰ ਖਾਤੇ ਮਦਦ ਕੀਤੀ ਸੀ। ਉਹਦਾ ਕਹਿਣਾ ਕਿ ਕੈਪਟਨ ਨੇ ਸੁਨੀਲ ਜਾਖੜ ਨੂੰ ਜਿਹੜਾ CLP leader ਹਟਾ ਕੇ ਚੰਨੀ ਨੂੰ ਲਗਾ ਦਿੱਤਾ ਸੀ, ਇਸ ਲਈ ਕਾਂਗਰਸ ਜਿਹੜਾ ਕਲਚਰ ਕਲੀਨ ਜਿਹੜਾ ਇਮੇਜ ਵਾਲਾ ਵਾ, ਪਰ ਹੁਣ ਇਹਦੇ ਵਿੱਚ ਨਿਘਾਰ ਆ ਗਿਆ। ਪਰ ਇਹਦੇ ਵਿੱਚ ਇੱਕ ਕਾਰਨ, ਇੱਕ ਦਰਦ ਹੋਰ ਵੀ ਹੈ ਉਹਨਾਂ ਦਾ, ਆਪਣੇ ਜਨਾਬ ਦਾ, ਦੂਲੋਂ ਦਾ। 2007 ਦੇ ਵਿੱਚ ਖੰਨੇ ਕੰਨੀਓਂ ਜਦੋਂ ਇਹਨਾਂ ਨੇ ਇਲੈਕਸ਼ਨ ਲੜੀ ਸੀਗੀ ਦੂਲੋਂ ਨੇ, ਦੂਲੋਂ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਹਰਾਇਆ ਸੀ। ਚਰਚਾ ਰਹੀ ਹੈ ਵੀ ਉਹ ਉਦੋਂ ਪ੍ਰਧਾਨ ਹੁੰਦੇ ਸੀ ਦੂਲੋਂ ਹੁਣੇ, ਉਹ ਵੀ ਮੇਰੇ ਖਿਆਲ ਆਪਣਾ ਰੜਕ ਰਿਹਾ ਉਹਨਾਂ ਦਾ ਦੁੱਖ। ਹੁਣ ਮਸਲਾ ਇਹ ਹੈਗਾ, ਇਹ ਗੱਲਾਂ ਰਹੀਆਂ ਨੇ, ਕੋਈ ਨੋ ਡਾਊਟ ਇਹਦੇ ਵਿੱਚ ਕਾਫੀ ਹੱਦ ਤੱਕ ਕੁਝ ਗੱਲਾਂ ਸਹੀ ਨੇ, ਕੁਝ ਉੱਤੇ ਸਵਾਲ ਖੜੇ ਕੀਤੇ ਜਾ ਸਕਦੇ ਨੇ। ਪਰ ਦੂਲੋਂ ਜਿਹੜਾ ਇਹ ਹੁਣ ਸਮਾਂ ਜਿਹੜਾ ਬੋਲਣ ਵਾਲਾ ਕੀ ਕਾਰਨ ਹੈਗਾ? ਉਹਦਾ ਮਤਲਬ ਹੈਗਾ ਵੀ ਕਾਂਗਰਸ ਨੂੰ ਜਾਂ ਤਾਂ ਫਿਰ ਅਲਵਿਦਾ ਕਹਿਣਾ ਹੋਏਗਾ ਜਾਂ ਫਿਰ ਕੋਈ ਗੱਲਬਾਤ ਜਿਹੜੀ ਬਣਦੀ ਉਹਨਾਂ ਨੂੰ ਨਜ਼ਰ ਨਹੀਂ ਆ ਰਹੀ ਹੋਏਗੀ।
ਸ਼ਿਵਿੰਦਰ ਜੀ, ਮੋਦੀ ਸਾਹਿਬ ਪੰਜਾਬ ਆ ਰਹੇ ਆ ਰੈਲੀਆਂ ਵਾਸਤੇ, ਕਿਉਂਕਿ ਪੰਜਾਬ ਦੇ ਵਿੱਚ ਅਖੀਰਲੇ ਗੇੜ, ਸੱਤਵੇਂ ਗੇੜ 'ਚ ਚੋਣਾਂ ਹੋਣੀਆਂ ਨੇ ਤੇ ਦੱਸਿਆ ਜਾ ਰਿਹਾ ਵੀ ਮੋਦੀ ਸਾਹਿਬ ਨੇ 3 ਗੇੜੇ ਮਾਰਨੇ ਆ, ਤੇ ਉਹਦੇ ਚੱਲਦਿਆਂ ਗੁਜਰਾਤ ਪੁਲਿਸ ਦੀ ਮੇਰਾ ਖਿਆਲ ਕੁਝ ਜਿਹੜੀ ਇੱਕ ਟੁਕੜੀ ਆ ਉਹ ਵੀ ਆ ਚੁੱਕੀ ਆ, ਤੇ ਇਹਦੇ ਨਾਲ ਹੀ ਕਿਸਾਨਾਂ ਨੇ ਸ਼ੰਭੂ ਜਿਹੜਾ ਰੇਲਵੇ ਸਟੇਸ਼ਨ ਦੇ ਉੱਤੇ ਧਰਨਾ ਲਾਇਆ ਸੀ ਉਹ ਵੀ ਖਤਮ ਕਰ ਦਿੱਤਾ। ਇਹਨੂੰ ਕਿੱਦਾਂ ਦੇਖਦੇ ਹੋ ਦੋਨਾਂ ਚੀਜ਼ਾਂ ਨੂੰ?
ਦੇਖੋ, ਰੇਲਵੇ ਸਟੇਸ਼ਨ ਤਾਂ ਉਹਨਾਂ ਦੇ ਕੋਲੋਂ ਗੱਲਬਾਤ ਆਉਂਦੀ ਰਹੀ ਆ ਵੀ ਤੁਸੀਂ ਭਾਈ ਇਹਨੂੰ ਬੰਦ ਕਰ ਦਿਓ, ਥੋੜੀ ਲੋਕਾਂ ਨੂੰ ਦਿੱਕਤ ਆ ਰਹੀ ਆ। ਉਹ ਲਾਇਆ ਸੀ ਸਿਰਫ ਇਹਨੇ ਆਪਣਾ ਗੈਰ ਰਾਜਨੀਤਿਕ ਗਰੁੱਪ ਵਾਲਿਆਂ ਨੇ, ਉਹ ਉਹਨਾਂ ਨੇ ਚੱਕ ਦਿੱਤਾ। ਹੁਣ ਲੇਕਿਨ ਮੋਦੀ ਦੇ ਆਉਣ ਤੋਂ ਬਾਅਦ ਜਿਹੜੇ ਸੰਯੁਕਤ ਕਿਸਾਨ ਮੋਰਚਾ ਮੇਨ ਆ, ਉਹਨੇ ਤਾਂ ਕਾਲ ਦਿੱਤੀ ਵੀ ਉਹ ਬੀਜੇਪੀ ਦਾ ਮੋਦੀ ਦੀਆਂ ਰੈਲੀਆਂ ਦਾ ਘਿਰਾਓ ਕਰਨਗੇ, ਚਾਹੇ ਉਹ ਪਟਿਆਲੇ ਹੋਏਗੀ, ਚਾਹੇ ਤੁਹਾਡੇ ਜਲੰਧਰ ਹੋਏਗੀ ਜਾਂ ਇੱਕ ਜਗ੍ਹਾ ਹੋਰ ਹੋਣੀ ਹੈ ਉੱਥੇ ਵੀ। ਤੇ ਉਹਨਾਂ ਨੇ ਅੱਜ ਸੰਯੁਕਤ ਕਿਸਾਨ ਮੋਰਚਾ ਜਿਹੜਾ ਮੇਨ ਹੈਗਾ, ਉਹਨੇ ਆਪਣੀ ਰੈਲੀ ਕਰਕੇ ਕਿਹਾ ਕਿ ਅਸੀਂ ਤਾਂ ਇਹਨਾਂ ਦਾ ਮੋਦੀ ਦੀਆਂ ਰੈਲੀਆਂ ਦਾ ਵਿਰੋਧ ਕਰਾਂਗੇ। ਨਾਲ ਹੀ ਉਹ ਦੂਜਿਆਂ ਨੇ ਵੀ, ਜਿਹੜਾ ਨਾਨ ਪੋਲੀਟੀਕਲ ਵਾਲੇ ਆ, ਉਹਨਾਂ ਨੇ ਵੀ ਕਿਹਾ ਵੀ ਬੀਜੇਪੀ ਦੇ ਲੀਡਰਾਂ ਦੇ ਘਰ ਘੇਰੇ ਜਾਣਗੇ। ਕਹਿਣ ਦਾ ਮਤਲਬ ਹੈ ਕਿ ਕਿਸਾਨ ਲੀਡਰਾਂ ਦੇ ਐਕਸ਼ਨ ਵਿੱਚ ਕੋਈ ਤਬਦੀਲੀ ਨਹੀਂ ਆਈ ਹੈਗੀ। ਜਿਹੜਾ ਰੇਲਾਂ ਵਾਲਾ ਸੀ ਉਹ ਵੈਸੇ ਵੀ ਡਿਸੀਜਨ ਗਲਤ ਸੀਗਾ, ਉਹਦਾ ਬਹੁਤ ਸਾਰੇ ਲੋਕ ਕਹਿ ਰਹੇ ਸੀਗੇ ਵੀ ਇਹ ਟੈਕਟੀਕਲੀ ਗਲਤ ਹੈ, ਸੋ ਉਹਨਾਂ ਨੇ ਉਹ ਵਾਪਸ ਲੈ ਲਿਆ।
ਇਹਦੇ ਨਾਲ ਹੀ ਸ਼ਿਵਿੰਦਰ ਜੀ, ਫੇਰ ਆਪਾਂ ਉਹੀ ਗੱਲ ਕਰਦੇ ਹਾਂ ਬਿੱਟੂ ਦੀ ਕਾਲ ਰਿਕਾਰਡਿੰਗ ਦੀ। ਹੁਣ ਮਤਲਬ ਜਿੱਦਾਂ ਦੇ ਸ਼ਬਦ ਬਿੱਟੂ ਨੇ ਵਰਤੇ ਆ, ਮੋਦੀ ਸਾਹਿਬ ਲੁਧਿਆਣੇ ਰੈਲੀ ਕਰਨਗੇ ਜਾਂ ਅਮਿਤ ਸ਼ਾਹ ਜੀ ਜਾਂ ਹੋਰ ਕੋਈ ਭਾਜਪਾ ਦੇ ਵੱਡੇ ਲੀਡਰ ਜਾਂ ਸੁਨੀਲ ਜਾਖੜ ਖੁਦ ਉੱਥੇ ਕਰਨਗੇ ਰੈਲੀ?
ਦੇਖੋ, ਆਇਆ ਤਾਂ ਹੈਗਾ ਕਿ ਮੋਦੀ ਦੀ ਇੱਕ ਰੈਲੀ ਹੋ ਵੀ ਰਹੀ ਹੈ, ਉੱਥੇ ਹੋ ਰਹੀ ਹੈ, ਉਹ ਜਿਹੜੀ ਨਿਰਧਾਰਤ ਉਹ ਤਾਂ ਨਿਰਧਾਰਤ ਹੀ ਹੈਗੀ ਆ। ਤੇ ਹੁਣ ਉਹ ਰੈਲੀ ਵਿੱਚ ਇਹੀ ਥੋੜਾ ਡਰ ਹੈ ਕਿ ਜਿਵੇਂ ਮੋਦੀ ਜੀ ਨੂੰ ਆਦਤ ਹੁੰਦੀ ਆ ਹਰੇਕ ਗੱਲ ਨੂੰ ਡਰਾਮੇ ਦਾ ਰੂਪ ਦੇਣ ਦੀ, ਵੀ ਉਹ ਕੋਈ ਡਰਾਮਾ ਦਾ ਰੂਪ ਨਾ ਦੇਣ ਉੱਥੋਂ, ਵੀ ਕਿਸਾਨ ਜਿਹੜਾ ਆਪਣਾ ਲੋਕਤੰਤਰੀ ਤਰੀਕੇ ਨਾਲ ਵਿਰੋਧ ਕਰ ਰਹੇ ਨੇ, ਉਹ ਵਿਰੋਧ ਨੂੰ ਕੋਈ ਨਵਾਂ ਤੜਕਾ ਲਾਉਣ ਦੀ ਕੋਸ਼ਿਸ਼ ਨਾ ਕਰਨ ਉਹ।
ਇਹ ਮੈਂ ਸ਼ਿਵਿੰਦਰ ਜੀ ਬਿੱਟੂ ਜੀ ਦੀ ਗੱਲ ਕਰ ਰਿਹਾ ਵੀ ਬਿੱਟੂ ਜੀ ਨੇ ਜਿੱਦਾਂ ਦੇ ਸ਼ਬਦ ਭਾਜਪਾ ਦੇ ਲੀਡਰਸ ਵਾਸਤੇ ਵਰਤੇ ਸੀਗੇ ਉਸ ਕਾਲ ਰਿਕਾਰਡਿੰਗ ਤੇ।
ਉਹ ਤਾਂ ਬੇਸ਼ਰਮ ਨੇ ਨਾ, ਉਹ ਤਾਂ ਅਗਲਾ ਕਹਿ ਦੂਗਾ ਜੀ ਪਹਿਲਾਂ ਵਰਤੇ ਸੀਗੇ।
ਮੈਂ ਉਹੀ ਕਹਿ ਰਿਹਾ ਵੀ ਹੁਣ ਕੀ ਮਤਲਬ ਉਹ ਸਾਰਾ ਕੁਝ ਸੁਣਨ ਤੋਂ ਬਾਅਦ ਮੋਦੀ ਸਾਹਿਬ ਉਹਨਾਂ ਦੇ ਹੱਕ 'ਚ ਪ੍ਰਚਾਰ ਕਰਨਗੇ ਜਾਂ ਸੁਨੀਲ ਜਾਖੜ ਆਉਣਗੇ ਉੱਥੇ?
ਆ ਜਾਣਗੇ, ਕੋਈ ਚੱਕਰ ਨਹੀਂ, ਆ ਜਾਣਗੇ। ਵੀ ਇੱਥੇ ਤਾਂ ਬਹੁਤ ਕੁਝ ਹੁੰਦਾ ਰਿਹਾ। ਇੱਥੇ ਮੈਂ ਤੁਹਾਨੂੰ ਉਦਾਹਰਨਾਂ ਦਿੰਦਾ, ਨਰਿੰਦਰ ਮੋਦੀ ਨੇ ਸ਼ਰਦ ਪਵਾਰ ਨੂੰ ਕੀ ਕੁਛ ਕਿਹਾ ਤੇ ਆਪਣੇ ਸ਼ਰਦ ਪਵਾਰ ਦੇ ਬੇਟੇ ਅਜੀਤ ਪਵਾਰ ਨੂੰ ਕੀ ਕੁਛ ਕਿਹਾ ਤੇ ਉਹਨੇ ਉਹਨੂੰ ਕੀ ਕੁਛ ਕਿਹਾ, ਤੇ ਮੋਦੀ ਜੀ ਉਹਦੇ ਲਈ ਵੀ ਚੋਣ ਪ੍ਰਚਾਰ ਕਰਨ ਗਏ ਸੀ। ਇੱਥੇ ਬਹੁਤ ਸਾਰੇ ਲੀਡਰ ਇਹੋ ਜਿਹੇ ਨੇ ਦੂਜੇ ਸੂਬਿਆਂ ਦੇ ਜਿਨ੍ਹਾਂ ਨੇ ਮੋਦੀ ਨੂੰ ਕਲੰਕੀ ਕਿਹਾ, ਮੋਦੀ ਨੂੰ ਜਿਹੜਾ ਕਰਪਟ ਕਿਹਾ, ਉਹ ਜਾ ਕੇ ਜਿਹੜਾ ਮੋਦੀ ਸਾਹਿਬ ਫੇਰ ਵੀ ਪ੍ਰਚਾਰ ਕਰਨ ਚਲੇ ਗਏ ਜਦੋਂ ਉਹ ਉਹਨਾਂ ਦੀ ਪਾਰਟੀ 'ਚ ਆ ਗਿਆ। ਉਹ ਇਹ ਮਤਲਬ ਆਇਆ ਵੀ ਤੁਸੀਂ ਸਾਨੂੰ ਜਿੰਨਾ ਮਰਜ਼ੀ ਕਹੋਗੇ ਕੁਛ ਮਾੜਾ ਕਹਿ ਲਓ, ਅਸੀਂ ਤੁਹਾਨੂੰ ਜਿੰਨਾ ਮਰਜ਼ੀ ਕੁਛ ਕਹਿ ਲਈਏ, ਪਰ ਜਦੋਂ ਤੁਸੀਂ ਸਾਡੇ 'ਚ ਆ ਗਏ ਫਿਰ ਸਾਰਾ ਕੁਝ ਦੁੱਧ ਧੋਤਾ ਹੋ ਗਿਆ।
ਸ਼ਿਵਿੰਦਰ ਜੀ, ਇਹਦੇ ਨਾਲ ਹੀ ਸਵਾਤੀ ਮਾਲੀਵਾਲ ਮਾਮਲੇ ਦੇ ਵਿੱਚ ਹੁਣ ਕਿੱਥੇ ਕੁ ਸਥਿਤੀ ਪਹੁੰਚੀ ਹੈ, ਕਿਹੜੇ ਅਹਿਮ ਸਬੂਤ DVR ਤੋਂ ਦਿੱਲੀ ਪੁਲਿਸ ਨੂੰ ਹੱਥ ਲੱਗੇ ਆ?
ਇਹ ਤਾਂ ਹੁਣ ਮਾਮਲਾ ਬਹੁਤ ਗੰਭੀਰ ਹੋ ਗਿਆ ਆਪਣਾ ਸੰਦੀਪ ਜੀ। ਇਹ ਤਾਂ ਹੁਣ ਇਹ ਲੱਗਦਾ ਕਿ ਕੇਜਰੀਵਾਲ ਹੁਣੇ ਤਾਂ ਕਹਿ ਰਹੇ ਨੇ ਵੀ ਇਹ ਸਾਜ਼ਿਸ਼ ਰਚੀ ਗਈ ਹੈ। ਸਵਾਤੀ ਮਾਲੀਵਾਲ ਕਹਿੰਦੀ ਕਿ ਜੇ ਮਨੀਸ਼ ਸਿਸੋਦੀਆ ਬਾਹਰ ਹੁੰਦੇ ਤਾਂ ਮੇਰੀ ਇਹ ਹਾਲਤ ਨਾ ਹੁੰਦੀ। ਇੱਥੋਂ ਤੱਕ ਆਤਿਸ਼ੀ ਨੇ ਕਹਿ ਦਿੱਤਾ ਵੀ ਸਵਾਤੀ ਨੂੰ ਤਾਂ ਬੀਜੇਪੀ ਨੇ ਖੜਾ ਕੀਤਾ ਹੋਇਆ। ਜਦੋਂ ਤੁਸੀਂ ਆਪਣੇ ਐਮਪੀ ਦੇ ਉੱਤੇ ਇਸ ਤਰ੍ਹਾਂ ਦੇ ਇਲਜ਼ਾਮ ਲਾ ਦਿੰਦੇ ਹੋ ਤਾਂ ਬਹੁਤ ਗੰਭੀਰ ਮਾਮਲਾ। ਦੇਖੋ, ਯਾਦ ਰੱਖੋ, ਜਦੋਂ ਇਹ ਪ੍ਰਸ਼ਾਂਤ ਭੂਸ਼ਣ ਨੇ ਅਲੱਗ ਹੋਏ ਸੀ ਇਹਨਾਂ ਦੇ ਕੋਲੋਂ, ਉਦੋਂ ਵੀ ਇਹ ਦੋਸ਼ ਲਾਏ ਗਏ ਸੀ ਵੀ ਉਹਨਾਂ ਦੇ ਪਿਤਾ ਜੀ ਨੂੰ ਧਮਕਾਇਆ ਗਿਆ ਬਾਕਸਰਾਂ ਦੁਆਰਾ, ਜਿਹੜੇ ਸ਼ਾਂਤੀ ਭੂਸ਼ਣ ਹੁੰਦੇ ਸੀ, ਬਹੁਤ ਵੱਡੀ ਉਮਰ ਦੇ ਸੀ, ਕੇਂਦਰੀ ਮੰਤਰੀ ਵੀ ਰਹੇ ਨੇ, ਸੀਨੀਅਰ ਵਕੀਲ ਰਹੇ ਨੇ। ਤੇ ਉੱਥੇ ਕੁਝ ਬਾਕਸਰਾਂ ਦੁਆਰਾ ਕੁਝ ਕਾਰਕੁਨਾਂ ਨੂੰ ਜਿਹੜੇ ਕੇਜਰੀਵਾਲ ਤੋਂ ਵੱਖਰੀ ਰਾਏ ਰੱਖਦੇ ਸੀ, ਅੰਦਰ ਮੀਟਿੰਗ 'ਚ ਬਾਕਸਰਾਂ ਤੋਂ ਕੁਟਾਇਆ ਗਿਆ। ਸੋ ਇਦਾਂ ਦੀ ਗੁੰਡਾਗਰਦੀ ਦੇ ਦੋਸ਼ ਤਾਂ ਪਹਿਲਾਂ ਵੀ ਲੱਗਦੇ ਰਹੇ ਨੇ। ਮਾਮਲਾ ਗੰਭੀਰ ਹੈ ਬਹੁਤ।
ਪਰ ਸਵਾਲ ਤੇ ਇਹ ਖੜਾ ਹੁੰਦਾ ਨਾ ਵੀ ਅਗਰ ਮਨੀਸ਼ ਸਿਸੋਦੀਆ ਬਾਹਰ ਹੁੰਦੇ ਤਾਂ ਕੀ ਦੋ ਧੜੇ ਆ ਆਮ ਆਦਮੀ ਪਾਰਟੀ ਦੇ ਵਿੱਚ, ਦਿੱਲੀ ਇਕਾਈ ਦੇ ਵਿੱਚ?
ਇਹ ਤਾਂ ਉਹ ਕਹਿ ਰਹੀ ਆ ਸਵਾਤੀ, ਪਰ ਮੈਨੂੰ ਨਹੀਂ ਲੱਗਦਾ ਕਿ ਮਨੀਸ਼ ਸਿਸੋਦੀਆ ਕੇਜਰੀਵਾਲ ਤੋਂ ਬਾਹਰ ਹੁੰਦਾ। ਪਰ ਇੱਕ ਚੀਜ਼ ਹੈਗੀ ਆ ਵੀ ਜਿਹੜੀ ਨਾ ਵਰਕਰਾਂ ਦੇ ਉੱਤੇ ਜਾਂ ਵਰਕਰ ਹੀ ਨਹੀਂ ਲੀਡਰਾਂ ਦੇ ਉੱਤੇ ਵੀ, ਲੀਡਰਾਂ ਦੀ ਆਮ ਆਦਮੀ ਪਾਰਟੀ 'ਚ ਕੋਈ ਹਸਤੀ ਨਹੀਂ ਹੈਗੀ। ਉਹਦੇ ਵਿੱਚ ਸੁਪਰੀਮੋ ਕੇਜਰੀਵਾਲ ਆ। ਕੇਜਰੀਵਾਲ ਨਾਲ ਤੁਸੀਂ ਥੋੜੀ ਜਿਹੀ ਅਸਹਿਮਤੀ ਨਹੀਂ ਰੱਖ ਸਕਦੇ, ਬਿਲਕੁਲ ਉਹਦਾ ਜਿਵੇਂ ਬੀਜੇਪੀ ਆ। ਤੁਸੀਂ ਮੋਦੀ ਅਮਿਤ ਸ਼ਾਹ ਦੀ ਜੋੜੀ ਤੋਂ ਥੋੜਾ ਜਿਹਾ ਪਰਾਂ ਗਏ ਤਾਂ ਤੁਹਾਡਾ ਸਾਰਾ ਕਰੀਅਰ ਜਿਹੜਾ ਤਬਾਹ।
ਸੁਪਰੀਮ ਕੋਰਟ ਨੇ ਅੱਜ ਫੇਰ ਚੋਣ ਕਮਿਸ਼ਨ ਨੂੰ ਝਾੜ ਪਾਈ ਹੈ ਜੀ।
ਮੇਨ ਚੀਜ਼ ਇਹੀ ਹੈ ਵੀ ਅੱਜ ਵੀ ਦੇਖੋ ਇਲੈਕਸ਼ਨ ਹੋ ਕੇ ਹਟੀ ਆ, ਪੰਜਵਾਂ ਗੇੜ ਚੱਲ ਰਿਹਾ ਤੇ ਉਹ ਸਮਾਪਤ ਹੋ ਕੇ ਕੀ ਬਣੂਗਾ ਉਦੋਂ ਪਤਾ ਲੱਗੂ ਆਪਾਂ ਨੂੰ। ਇਹਦੇ ਵਿੱਚ ਜਿਹੜੀ ਆਖਰੀ ਵੋਟ ਪਰਸੈਂਟੇਜ ਬਾਰੇ ਜਿਹੜਾ ਰੌਲਾ ਵੀ ਉਹ ਉਹਦੇ ਵਿੱਚ ਉਹਦੀ ਟਾਈਮਿੰਗ 'ਚ ਦੇਰੀ, ਫਿਰ ਵੋਟ ਪਰਸੈਂਟ ਨਾਲ ਵੋਟਾਂ ਨਹੀਂ ਦੱਸੀਆਂ ਜਾਂਦੀਆਂ, ਉਹਦੇ ਵਿੱਚ ਦੇਰੀ, ਉਹਨੂੰ ਲੈ ਕੇ ਸੁਪਰੀਮ ਕੋਰਟ ਨੇ ਜਿਹੜੀ ਝਾੜ ਪਾਈ ਹੈ ਉਹ ਕਾਫੀ ਅਹਿਮ ਹੈ। ਪਰ ਮੈਨੂੰ ਲੱਗਦਾ ਵੀ ਇਹਦੇ ਬਾਰੇ ਕੁਝ ਕਰਨਾ ਵੀ ਚਾਹੀਦਾ ਸੁਪਰੀਮ ਕੋਰਟ ਨੂੰ।
ਜੀ ਸ਼ਿਵਿੰਦਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਉਹ ਇਸ ਪ੍ਰੋਗਰਾਮ ਵਾਸਤੇ ਦਿੰਦੇ ਹੋ, ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਸੰਦੀਪ ਜੀ, ਮਿਹਰਬਾਨੀ।
Subscribe to One India channel and never miss an update.